ਪ੍ਰੋਬਲਮ ਤਾਂ ਸਰ ਸ਼ੁਰੂ ਤੋਂ ਹੀ ਹੈ ਜੀ, ਇਹ ਤਾਂ ਸਾਲ ਡੇਢ ਸਾਲ ਹੋ ਗਿਆ ਇੱਦਾਂ ਹੀ ਚਲਾਉਂਦੇ ਆ।
1.5-2 ਸਾਲ ਹੋ ਗਏ, ਪਰ ਉਹਦਾ ਵਿੱਚ ਵਿੱਚ ਕਈ ਵਾਰੀ ਕੱਢ ਜਾਂਦੇ ਆ ਤਾਂ ਮਾੜਾ ਜਿਹਾ ਡਾਂਗ ਮਾਰ ਕੇ ਉਹ ਫੇਰ ਭਰ ਜਾਂਦਾ।
ਜਾਓ ਸ਼ਿਕਾਇਤ ਲਾ ਕੇ ਤਾਂ ਵੀ ਨਹੀਂ ਕੋਈ ਆਉਂਦਾ ਹੈਗਾ ਇੱਧਰ। ਤੇ ਸਾਲ ਡੇਢ ਸਾਲ ਹੋ ਗਿਆ, ਇਸ ਤਰ੍ਹਾਂ ਹੀ ਆ, ਬਸ ਗੰਦ ਪਿਆ ਦਾ ਗਲੀ।
ਹੁੰਦਾ ਕੁਛ ਨਹੀਂ ਹੈਗਾ।
ਕਿੰਨੇ ਚਿਰ ਤੋਂ ਸਮੱਸਿਆ ਆ ਰਹੀ ਹੈ?
ਅਸੀਂ ਤੇ ਜਦੋਂ ਸਾਨੂੰ 3 ਮਹੀਨੇ ਹੋਏ ਇੱਥੇ ਆਏ ਨੂੰ, ਨਵੇਂ ਅਸੀਂ ਸ਼ਿਫਟ ਹੋਏ ਹਾਂ ਇੱਥੇ, ਤੇ ਸਾਡੇ ਘਰ ਦੇ ਬਾਹਰ ਗੰਦ ਹੀ ਰਹਿੰਦਾ, ਜੋ ਵੀ ਹੈ ਪਾਣੀ ਸੀਵਰੇਜ ਦਾ, ਉਹੀ ਪਾਣੀ ਪੀਣ ਵਾਲਾ, ਵਿੱਚੇ ਪਾਈਪਾਂ ਜੋ ਵੀ।
ਤੁਸੀਂ ਵੀ ਦੇਖੋ, ਮੈਂ ਤੁਹਾਨੂੰ ਕਈ ਐਸੇ ਮੇਨ ਹੋਲ ਖੋਲ੍ਹ ਕੇ ਦਿਖਾ ਸਕਦਾ ਜਿਨ੍ਹਾਂ 'ਚ ਇੰਨੀ ਇੰਨੀ ਗਾਰ ਹੈ ਔਰ ਇਹ ਸਾਰੀ ਗਾਰ ਜਿਹੜੀ ਹੈ, ਲੋਕ ਨਾਲੀਆਂ, ਆਪਣੇ ਘਰਾਂ ਦਾ ਸਾਰਾ ਕਚਰਾ ਸੀਵਰੇਜ 'ਚ ਸੁੱਟੀ ਜਾਂਦੇ ਆ। ਕੁਝ ਗਲੀਆਂ ਛੋਟੀਆਂ ਹੋਣ ਕਰਕੇ ਉੱਥੇ ਸਾਡੀ ਸੁਪਰ ਸੱਕਰ ਮਸ਼ੀਨ, ਜੈਟਿੰਗ ਮਸ਼ੀਨ ਨਹੀਂ ਜਾ ਪਾਉਂਦੀ, ਪਰ ਫਿਰ ਵੀ ਅਸੀਂ ਪੂਰੀ ਕੋਸ਼ਿਸ਼ ਆਪਣੇ ਵੱਲੋਂ ਕਰਦੇ ਹਾਂ।
ਪਠਾਨਕੋਟ ਸ਼ਹਿਰ ਵਿੱਚ ਜਿੱਥੇ ਕਾਰਪੋਰੇਸ਼ਨ ਵੱਲੋਂ ਸ਼ਹਿਰ ਦੇ ਵਿਕਾਸ ਲਈ ਵੱਡੇ ਵੱਡੇ ਕੰਮ ਕਰਨ ਦੇ ਦਾਅਵੇ ਕੀਤੇ ਜਾ ਰਹੇ ਹਨ, ਉੱਥੇ ਹੀ ਸ਼ਹਿਰ ਦੇ ਆਮ ਲੋਕ ਪਿਛਲੇ ਕੁਝ ਸਾਲਾਂ ਤੋਂ ਸੀਵਰੇਜ ਦੀ ਸਮੱਸਿਆ ਨਾਲ ਜੂਝ ਰਹੇ ਹਨ। ਪਠਾਨਕੋਟ ਸ਼ਹਿਰ ਦੇ ਵਾਰਡ ਨੰਬਰ 31 ਵਿੱਚ ਪਿਛਲੇ ਕਈ ਸਾਲਾਂ ਤੋਂ ਸੀਵਰੇਜ ਬਲਾਕ ਹੋਣ ਕਾਰਨ ਗੰਦਾ ਪਾਣੀ ਲੋਕਾਂ ਦੇ ਘਰਾਂ ਦੇ ਅੰਦਰ ਜਾ ਰਿਹਾ ਹੈ, ਜਿਸ ਨਾਲ ਇਲਾਕੇ ਦੇ ਲੋਕ ਗੰਦਗੀ ਕਾਰਨ ਕਈ ਬਿਮਾਰੀਆਂ ਦਾ ਸ਼ਿਕਾਰ ਵੀ ਹੋ ਰਹੇ ਹਨ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਵਾਰਡ ਵਾਸੀਆਂ ਨੇ ਦੱਸਿਆ ਕਿ ਪਿਛਲੇ ਕੁਝ ਸਾਲਾਂ ਤੋਂ ਸੀਵਰੇਜ ਬਲਾਕ ਹੋਣ ਕਾਰਨ ਸੀਵਰੇਜ ਦਾ ਸਾਰਾ ਗੰਦਾ ਪਾਣੀ ਗਲੀਆਂ ਵਿੱਚ ਭਰ ਜਾਂਦਾ ਤੇ ਕਈ ਵਾਰ ਇਹ ਪਾਣੀ ਲੋਕਾਂ ਦੇ ਘਰਾਂ ਦੇ ਅੰਦਰ ਤੱਕ ਚਲਾ ਜਾਂਦਾ ਹੈ। ਉਹਨਾਂ ਦੱਸਿਆ ਕਿ ਇਸ ਗੰਦੇ ਪਾਣੀ ਕਾਰਨ ਜਿੱਥੇ ਇੱਕ ਪਾਸੇ ਬਹੁਤ ਜ਼ਿਆਦਾ ਬਦਬੂ ਆਉਂਦੀ ਹੈ, ਉੱਥੇ ਹੀ ਇਸ ਪਾਣੀ ਦੇ ਨਾਲ ਕਈ ਲੋਕ ਬਿਮਾਰ ਵੀ ਹੋਏ ਹਨ। ਉਹਨਾਂ ਕਿਹਾ ਕਿ ਕਈ ਵਾਰ ਇਸ ਮਾਮਲੇ ਦੇ ਸੰਬੰਧ ਵਿੱਚ ਵਾਰਡ ਦੇ ਕੌਂਸਲਰ ਅਤੇ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ ਹੈ, ਪਰ ਜ਼ਿਆਦਾਤਰ ਉਹਨਾਂ ਦੀ ਇਸ ਸਮੱਸਿਆ ਵੱਲ ਕੋਈ ਧਿਆਨ ਨਹੀਂ ਦਿੰਦਾ। ਪਰ ਜੇਕਰ ਕੋਈ ਮੁਲਾਜ਼ਮ ਸੀਵਰੇਜ ਦੀ ਸਫਾਈ ਕਰਨ ਲਈ ਆਉਂਦਾ ਹੈ ਤਾਂ ਸਿਰਫ ਉਹ ਖਾਨਾ ਪੂਰਤੀ ਕਰਕੇ ਹੀ ਚਲੇ ਜਾਂਦੇ ਹਨ। ਇਸ ਮਾਮਲੇ ਦੇ ਸੰਬੰਧ ਵਿੱਚ ਜਦੋਂ ਨਗਰ ਨਿਗਮ ਪਠਾਨਕੋਟ ਦੇ ਮੇਅਰ ਪੰਨਾ ਲਾਲ ਭਾਟੀਆ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਸਮੱਸਿਆ ਸ਼ਹਿਰ ਦੀ ਆਮ ਸਮੱਸਿਆ ਹੈ ਅਤੇ ਲਗਾਤਾਰ ਇਸ ਦਾ ਹੱਲ ਕੀਤਾ ਜਾ ਰਿਹਾ ਹੈ। ਉੱਥੇ ਹੀ ਜਦੋਂ ਨਗਰ ਨਿਗਮ ਦੇ ਮੁਲਾਜ਼ਮਾਂ ਦੀ ਢਿੱਲੀ ਕਾਰਗੁਜ਼ਾਰੀ ਬਾਰੇ ਮੇਅਰ ਪੰਨਾ ਲਾਲ ਭਾਟੀਆ ਨੂੰ ਸਵਾਲ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਸਫਾਈ ਕਰਮਚਾਰੀਆਂ ਵੱਲੋਂ ਲਗਾਤਾਰ ਵਾਰਡ ਵਿੱਚ ਸੀਵਰੇਜ ਦੀ ਸਫਾਈ ਕੀਤੀ ਜਾ ਰਹੀ ਹੈ, ਪਰ ਕਈ ਥਾਵਾਂ ਤੇ ਛੋਟੀਆਂ ਗਲੀਆਂ ਹੋਣ ਕਾਰਨ ਸੀਵਰੇਜ ਦੇ ਹੋਲਾਂ ਦੀ ਸਫਾਈ ਮਸ਼ੀਨਾਂ ਨਾਲ ਨਹੀਂ ਹੋ ਸਕਦੀ, ਪਰ ਫਿਰ ਵੀ ਨਗਰ ਨਿਗਮ ਵੱਲੋਂ ਸੀਵਰੇਜ ਦੀ ਸਫਾਈ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨੰਬਰ ਵਾਰਡ ਪੈਂਦਾ ਹੈ?
ਇਹ ਸਰ 33 ਨੰਬਰ ਵਾਰਡ ਆ।
ਕਦੋਂ ਦੀ ਪ੍ਰੋਬਲਮ ਆ?
32, 31 ਜਾਂ 33। ਇਹ ਪ੍ਰੋਬਲਮ ਤਾਂ ਸਰ ਸ਼ੁਰੂ ਤੋਂ ਹੀ ਹੈ ਜੀ, ਇਹ ਤਾਂ ਸਾਲ ਡੇਢ ਸਾਲ ਹੋ ਗਿਆ ਇੱਦਾਂ ਹੀ ਚਲਾਉਂਦੇ ਆ ਇਹ।
ਤੇ ਤੁਹਾਡੇ ਐਮਸੀ ਕੌਣ ਆ?
ਐਮਸੀ ਇੱਥੇ ਰਕੇਸ਼ ਮੁੰਡਾ ਆ, ਉਹ ਤਾਂ ਆਉਂਦੇ ਹੈ ਨਹੀਂ ਹੈ, ਵੀ ਕੋਈ ਆਉਂਦਾ ਹੀ ਕੋਈ ਨਹੀਂ ਹੈ ਕਿ ਕੋਈ ਹੈ ਕੀ, ਕਿੱਦਾਂ ਰਹਿ ਰਹੇ, ਕਿੱਦਾਂ ਨਹੀਂ।
ਵੀ ਕਦੀ ਕਾਰਪੋਰੇਸ਼ਨ ਸ਼ਿਕਾਇਤ ਕੀਤੀ ਇਹਦੀ?
ਸ਼ਿਕਾਇਤ ਕਾਫੀ ਵਾਰ ਕੀਤੀ ਹੈ, ਜਿਹੜੀਆਂ ਕਮੇਟੀ ਵਾਲੇ ਆਉਂਦੇ ਆ, ਇੱਕ ਦਿਨ ਵੀ ਆਏ ਸੀ, ਉਹ ਕਹਿੰਦੇ ਕਿ ਗਿੱਲੀ ਜਗ੍ਹਾ, ਅਸੀਂ ਕੰਮ ਨਹੀਂ ਕਰਨਾ, ਪਾਣੀ ਹੈ ਇੱਥੇ।
ਕੋਈ ਕਰਕੇ ਨਹੀਂ ਜਾਂਦਾ?
ਕੁਛ ਨਹੀਂ, ਬਸ ਇੱਥੇ ਦੇਖ ਕੇ ਚੱਲ ਜਾਂਦੇ ਆ, ਦੇਖਦੇ ਆ, ਸੁਣਦੇ ਆ, ਬਸ ਚੱਲ ਜਾਂਦੇ ਆ। ਕੋਈ ਕੁਛ ਨਹੀਂ, ਕੰਮ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੈਗੀ।
ਕੀ ਕਹਿੰਦੇ ਕੀ?
ਇਹਦਾ ਹੱਲ ਹੋਏ ਕੁਛ ਕਿ ਬਿਮਾਰੀਆਂ ਦਾ ਘਰ ਹੈ, ਬੱਚੇ ਛੋਟੇ ਛੋਟੇ ਖੇਡਦੇ ਆ ਕੁਛ।
ਹੋਰ ਕੀ, ਇਹ ਬਸ ਹੱਲ ਹੋ ਜਾਏ ਬਸ। ਬਿਲਕੁਲ ਸੀਵਰੇਜ ਬਲੋਕ ਹੈ, ਪਾਣੀ ਉੱਥੇ ਤੱਕ ਬਿਲਕੁਲ ਜਾਂਦਾ ਹੈ ਇੱਥੇ। ਪਾਣੀ ਜਾਂਦਾ ਹੀ ਨਹੀਂ, ਨਿਕਾਸੀ ਨਹੀਂ ਸੀਵਰੇਜ ਦੀ ਕੋਈ।
ਇਹ ਨਿਕਾਸੀ ਕਦੋਂ ਦੀ ਬੰਦ ਹੈ?
ਇਹ ਸ਼ੁਰੂ ਤੋਂ ਹੀ ਇਹਦੀ ਬੰਦ ਹੈ, ਸੀਵਰੇਜ ਦਾ ਤਾਂ ਪ੍ਰੋਬਲਮ ਤਾਂ ਰਹੀ ਹੈ ਇੱਥੇ, ਜਦੋਂ ਦੇ ਪਏ ਦੇ ਆ ਸੀਵਰੇਜ ਇੱਦਾਂ ਹੀ ਚਲਾਉਂਦੇ ਆ ਜੀ, ਉਹ ਨਹੀਂ ਹੈਗਾ ਕਿ ਕੋਈ ਪ੍ਰੋਬਲਮ ਸੋਲਵ ਹੋਈ ਹੈ।
ਇਹ ਕਦੋਂ ਦੀ ਸਮੱਸਿਆ ਆ ਰਹੀ ਹੈ?
ਇਹ 'ਚ ਸਾਲ ਡੇਢ ਸਾਲ ਹੋ ਗਿਆ ਇਸ ਤਰ੍ਹਾਂ ਹੁੰਦੇ ਪਏ।
ਕਾਰਪੋਰੇਸ਼ਨ ਵਾਲੇ ਕਦੀ ਨਹੀਂ ਆਏ?
ਨਹੀਂ ਆਉਂਦੇ ਹੈਗੇ ਵੀ, ਸ਼ਿਕਾਇਤ ਵੀ ਕਰੋ ਨਹੀਂ ਆਉਂਦੇ ਹੈਗੇ।
ਜਿਹੜਾ ਪਾਰਕ ਕੀ ਕਹਿੰਦੇ ਆ?
ਇਸ ਚੀਜ਼ ਦਾ। ਉਹ ਵੀ ਬਸ ਆਉਂਦਾ ਹੀ ਨਹੀਂ ਹੈਗਾ ਵੀ, ਜਾਓ ਸ਼ਿਕਾਇਤ ਲਾ ਕੇ ਤਾਂ ਵੀ ਨਹੀਂ ਕੋਈ ਆਉਂਦਾ ਹੈਗਾ ਇੱਧਰ। ਤੇ ਸਾਲ ਡੇਢ ਸਾਲ ਹੋ ਗਿਆ ਇਸ ਤਰ੍ਹਾਂ ਹੀ ਆ, ਬਸ ਗੰਦ ਪਿਆ ਦਾ ਗਲੀਆਂ ਦੇ ਵਿੱਚ।
ਕੌਣ ਪਾਰਸ਼ਦ ਦਾ ਨਾਂ ਕੀ ਤੁਹਾਡੇ?
ਇਹ ਇੱਥੇ ਹੋਇਆ ਰਾਜੂ।
ਤੇ ਵਾਰਡ ਨੰਬਰ ਕਿੰਨੀ ਤੁਹਾਡੀ?
ਅਜੇ ਵਾਰਡ ਨੰਬਰ ਕਿੰਨੀ ਹੈ?
ਕੀ ਨਾਂ ਤੁਹਾਡਾ?
ਸੀਤਾ।
ਕੀ ਪਰੇਸ਼ਾਨੀ ਆ ਰਹੀ?
ਇਹ ਗਲੀ 'ਚ ਜਿਹੜਾ ਗੰਦ ਪਿਆ ਦਾ, ਇਹਦੇ ਕਰਕੇ ਪਰੇਸ਼ਾਨੀ ਸਾਨੂੰ, ਲੰਘਣਾ ਮੁਸ਼ਕਲ ਹੋਏ ਦਾ।
ਕਦੋਂ ਤੋਂ ਇਹ ਪਰੇਸ਼ਾਨੀ ਆ ਰਹੀ?
ਹੋ ਗਏ 3, 4, 5 ਮਹੀਨੇ ਹੋ ਗਏ, ਉੱਦਾਂ ਤਾਂ 2, 1.5, 2 ਸਾਲ ਹੋ ਗਏ, ਪਰ ਉਹਦਾ ਵਿੱਚ ਵਿੱਚ ਕਈ ਵਾਰੀ ਕੱਢ ਜਾਂਦੇ ਇੱਥੇ ਮਾੜਾ ਜਿਹਾ ਡਾਂਗ ਮਾਰ ਕੇ, ਉਹ ਫੇਰ ਭਰ ਜਾਂਦਾ।
ਆਪਣੇ ਪਾਰਸ਼ਦ ਨੂੰ ਕਿਹਾ ਤੁਸੀਂ ਕਦੀ, ਐਮਸੀ ਨੂੰ ਕਿਹਾ?
ਐਮਸੀ ਨੂੰ ਕਹਿ ਕੇ ਆ।
ਸੁਣਦੇ ਹੀ ਨਹੀਂ ਕੋਈ ਵੀ।
ਸੁਣਦੇ ਹੀ ਨਹੀਂ, ਐਮਸੀ ਨੂੰ ਕਿੰਨੀ ਵਾਰੀ ਕਿਹਾ।
ਕਾਰਪੋਰੇਸ਼ਨ ਸ਼ਿਕਾਇਤ ਕੀਤੀ ਤੁਸੀਂ ਉੱਥੇ ਵੀ?
ਉੱਥੇ ਵੀ ਲਿਖ ਕੇ ਉੱਥੇ ਕਿੱਥੇ ਭੇਜੀ, ਐਪਲੀਕੇਸ਼ਨ ਦਿੱਤੀ ਸੀ ਲਿਖ ਕੇ।
ਹਾਂਜੀ।
ਐਪਲੀਕੇਸ਼ਨ ਸਾਰੇ ਮਹੱਲੇ ਤੋਂ ਸਾਈਨ ਕਰਵਾ ਕੇ ਦਿੱਤੀ।
ਕੀ ਮੰਗ ਕਰਦੇ ਹੋ? ਕੀ ਮੰਗ ਕੀ ਕਰਦੇ ਹੋ?
ਸਫਾਈ ਹੋਣੀ ਚਾਹੀਦੀ ਆ।
ਇਹ ਇੱਕ ਗਲੀ 'ਚ ਸਫਾਈ ਹੋਣੀ ਚਾਹੀਦੀ ਹੈ, ਲੰਘਣਾ ਮੁਸ਼ਕਲ ਹੋਏ ਦਾ।
ਛੋਟੇ ਛੋਟੇ ਬੱਚੇ ਆ, ਬਿਮਾਰ ਹੋ ਰਹੇ ਸਾਰੇ ਜਣੇ।
ਬੱਚਿਆਂ ਦਾ ਸਵੇਰੇ ਸਕੂਲ ਜਾਂਦੇ ਉਹ ਤਾਂ ਪਰੇਸ਼ਾਨ ਹੁੰਦੇ ਆ।
ਮੇਰਾ ਨਾਮ ਅਜੇ ਕੁਮਾਰ ਹੈ ਜੀ।
ਕਿੰਨੇ ਵਾਰਡ ਨੰਬਰ ਕਿੰਨੀ ਹੈ?
ਵਾਰਡ ਨੰਬਰ 31 ਹੈ ਮੇਰੇ ਹਿਸਾਬ ਨਾਲ।
ਕੀ ਵਾਰਡ ਪਾਰਸ਼ਦ ਕੀ ਕਹਿੰਦੇ ਆ ਇਸ ਸਮੱਸਿਆ ਨੂੰ ਲੈ ਕੇ?
ਸਮੱਸਿਆ ਕਹਿੰਦੇ ਆ ਵੀ ਗੱਡੀ ਆ ਰਹੀ ਹੈ, ਇੱਕ ਦੋ ਦਿਨ ਚ ਆ ਰਹੀ ਹੈ ਤੇ ਆਂਦੇ ਬੰਦੇ ਆਣਗੇ ਤੇ ਕਰ ਦੇਣਗੇ, ਪਰ ਹੁੰਦਾ ਕੁਛ ਨਹੀਂ ਹੈਗਾ।
ਕਿੰਨੇ ਚਿਰ ਤੋਂ ਸਮੱਸਿਆ ਆ ਰਹੀ?
ਅਸੀਂ ਤੇ ਜਦੋਂ ਸਾਨੂੰ 3 ਮਹੀਨੇ ਹੋਏ ਇੱਥੇ ਆਏ ਨੂੰ, ਨਵੇਂ ਅਸੀਂ ਸ਼ਿਫਟ ਹੋਏ ਹਾਂ ਇੱਥੇ, ਤੇ ਸਾਡੇ ਘਰ ਦੇ ਬਾਹਰ ਗੰਦ ਹੀ ਰਹਿੰਦਾ, ਜਦੋਂ ਵੀ ਜੋ ਵੀ ਹੈ ਪਾਣੀ ਸੀਵਰੇਜ ਦਾ, ਉਹੀ ਪਾਣੀ ਪੀਣ ਵਾਲਾ, ਵਿੱਚੇ ਪਾਈਪਾਂ ਜੋ ਵੀ ਹੈ ਤੇ ਜਮ੍ਹਾਂ ਹੋ ਜਾਂਦਾ। ਤੇ ਹੁਣ ਸਾਰਾ ਭਰੇ ਦੇ ਪੈਰ ਅੰਦਰ ਵੀ ਜਾਂਦੇ, ਗੱਡੀਆਂ ਵੀ ਅੰਦਰ ਜਾਂਦੀਆਂ, ਪੈਰ ਭਰੇ, ਬੱਚੇ ਛੋਟੇ ਛੋਟੇ ਹੈਗੇ ਸਾਡੇ, ਤੇ ਇੰਨਾ ਗੰਦ ਦੇਖ ਕੇ ਤੇ ਬੜਾ ਬੁਰਾ ਹਾਲ ਹੁੰਦਾ ਸਾਡਾ ਦੇਖ ਕੇ। ਮੰਗ ਹੈ ਵੀ ਸਾਨੂੰ ਸਫਾਈ ਚਾਹੀਦੀ ਹੈ, ਸੀਵਰੇਜ ਦਾ ਪਾਣੀ ਨਿਕਲ ਜੇ, ਹੋਰ ਕੋਈ ਗੱਲ ਨਹੀਂ ਹੈ, ਬਸ ਇਹੀ ਸਾਡੀ ਬੇਨਤੀ ਹੈ।
ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣੀ ਆਮ ਜਨਤਾ ਨੂੰ ਵੀ ਦੱਸਣਾ ਚਾਹੁੰਦਾ, ਜਿਸ ਤਰ੍ਹਾਂ ਕਿ ਤੁਸੀਂ ਕਿਹਾ ਵੀ ਸਾਡੇ ਕਰਮਚਾਰੀ ਜਾਂਦੇ ਆ, ਖਾਨਾ ਪੂਰਤੀ ਕਰਦੇ ਆ, ਮੈਂ ਇਹਨਾਂ ਸਹਿਮਤ ਨਹੀਂ ਹਾਂ। ਸਾਡੇ ਜਿਹੜੇ ਲੜਕੇ ਆ ਸਫਾਈ ਕਰਮਚਾਰੀ, ਆਪਣਾ ਸਫਾਈ ਸੇਵਕ ਨੇ, ਉਹ ਬਕਾਇਦਾ ਤੌਰ ਤੇ ਪੂਰੀ ਮਿਹਨਤ ਕਰਦੇ ਨੇ, ਕਿਉਂਕਿ ਐਕਚੁਅਲੀ ਕੀ ਆ, ਤੁਸੀਂ ਵੀ ਦੇਖੋ, ਮੈਂ ਤੁਹਾਨੂੰ ਕਈ ਐਸੇ ਮੇਨ ਹੋਲ ਖੋਲ੍ਹ ਕੇ ਦਿਖਾ ਸਕਦਾ ਜਿਨ੍ਹਾਂ 'ਚ ਇੰਨੀ ਇੰਨੀ ਗਾਰ ਹੈ, ਔਰ ਇਹ ਸਾਰੀ ਗਾਰ ਜਿਹੜੀ ਹੈ ਲੋਕ ਨਾਲੀਆਂ, ਆਪਣੇ ਘਰਾਂ ਦਾ ਸਾਰਾ ਕਚਰਾ ਸੀਵਰੇਜ 'ਚ ਸੁੱਟੀ ਜਾਂਦੇ ਆ। ਮੈਂ ਅੱਗੇ ਵੀ ਲੋਕਾਂ ਦੇ ਕਈ ਵਾਰੀ ਬੇਨਤੀ ਕਰ ਚੁੱਕਿਆ ਵੀ ਆਪਣਾ ਕਚਰਾ ਜਿਹੜਾ ਸੀਵਰੇਜ ਦੇ ਵਿੱਚ ਨਾ ਪਾਓ, ਨਾਲੀਆਂ ਥੋੜ੍ਹੀਆਂ ਸੀਵਰੇਜ ਤੋਂ ਅਲੱਗ ਕਰਕੇ ਰੱਖੋ। ਔਰ ਫਿਰ ਵੀ ਮਾਨਨੀय ਹਾਈ ਕੋਰਟ ਦੇ ਦੁਆਰਾ ਵੀ ਇਹ ਗੱਲ ਕਹੀ ਗਈ ਆ ਕਿ ਸੀਵਰੇਜ ਮੈਨ ਜਿਹੜੇ ਆ ਆਪਣਾ ਸੀਵਰੇਜ ਦੇ ਵਿੱਚ ਨਹੀਂ ਜਾਣਗੇ, ਮੇਨ ਹੋਲ ਦੇ ਵਿੱਚ। ਉਹਦੇ ਕਰਕੇ ਵੀ ਸਾਨੂੰ ਸਮੱਸਿਆ ਆ ਰਹੀ ਹੈ। ਕੁਛ ਗਲੀਆਂ ਛੋਟੀਆਂ ਹੋਣ ਕਰਕੇ ਉੱਥੇ ਸਾਡੀ ਸੁਪਰ ਸੱਕਰ ਮਸ਼ੀਨ, ਜੈਟਿੰਗ ਮਸ਼ੀਨ ਨਹੀਂ ਜਾ ਪਾਉਂਦੀ, ਪਰ ਫਿਰ ਵੀ ਅਸੀਂ ਪੂਰੀ ਕੋਸ਼ਿਸ਼ ਆਪਣੇ ਵੱਲੋਂ ਕਰਦੇ ਹਾਂ ਕਿ ਉੱਥੋਂ ਦੀ ਕੰਪਲੇਂਟ ਜਿਹੜੀ ਹੈ ਰੈਗੂਲਰ ਦੂਰ ਹੋਵੇ। ਔਰ ਮੈਂ ਜਿਹੜੇ ਤੁਸੀਂ ਕਹਿੰਦੇ ਹੋ ਵਾਰਡ ਨੰਬਰ 31 ਔਰ 32 ਦੇ ਵਿੱਚ ਜਿਹੜੀ ਥੋੜ੍ਹੀ ਬਹੁਤੀ ਸਮੱਸਿਆ, 32 ਦੀ ਅਸੀਂ ਬਹੁਤ ਸਾਰੀ ਸਮੱਸਿਆ ਹੱਲ ਕਰ ਚੁੱਕੇ ਹਾਂ ਔਰ ਮੈਨੂੰ ਨਹੀਂ ਲੱਗਦਾ ਵੀ 32 'ਚ ਜ਼ਿਆਦਾ ਸਮੱਸਿਆ ਹੈਗੀ, ਥੋੜ੍ਹੀ ਬਹੁਤੀ ਹੈ ਵਾ, ਮੇਰੇ ਨੌਲੇਜ 'ਚ ਆ। 31 'ਚ ਵੀ ਹੈ ਸਮੱਸਿਆ। ਪਿੱਛੇ ਜੀ ਉੱਥੋਂ ਦੇ ਲੋਕਾਂ ਨੇ ਪ੍ਰੋਟੈਸਟ ਵੀ ਕੀਤਾ ਸੀਗਾ ਆਪਣੇ ਕੌਂਸਲਰ ਦੇ ਵਿਰੁੱਧ ਔਰ ਅਸੀਂ ਉਹਦੇ ਬਾਅਦ ਉੱਥੇ ਜਾ ਕੇ ਸਾਰਾ ਉਹਨਾਂ ਦਾ ਹੱਲ ਵੀ ਕੀਤਾ ਸੀਗਾ। ਜਦੋਂ ਜਦੋਂ ਦੇਖੋ, ਇਹ ਰੋਜ਼ ਦੀਆਂ ਸਮੱਸਿਆਵਾਂ, ਇਹ ਰੋਜ਼ ਹੀ ਪਰੇਸ਼ਾਨੀਆਂ ਸਾਨੂੰ ਆਉਂਦੀਆਂ, ਜਿਹੜੇ ਅਸੀਂ ਨਾਲ ਦੇ ਨਾਲ ਹੱਲ ਕੱਢਣੇ ਆ। ਤੇ ਮੈਂ ਉੱਥੋਂ ਦੇ ਲੋਕਾਂ ਨੂੰ ਇਹ ਯਕੀਨ ਦਿਲਾਨਾ ਵੀ ਜਲਦੀ ਹੀ ਉਹਨਾਂ ਦੀ ਜਿਹੜੀ ਸਮੱਸਿਆ ਦਾ ਹੱਲ ਕਰਤਾ ਜਾਏਗਾ।